ਸੁਖਬੀਰ ਬਾਦਲ ਕੱਲ ਪਹੁੰਚਣਗੇ ਗੁਰਦਾਸਪੁਰ, ਪਸ਼ੂਆਂ ਲਈ ਚਾਰੇ ਦੀਆਂ ਸੌ ਟਰਾਲੀਆਂ ਕਰਨਗੇ ਰਵਾਨਾ। ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ। ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੱਲ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕੀ ਪਿੰਡ ਕਲਿਆਣਪੁਰ ਵਿਖੇ ਪਹੁੰਚਣਗੇ, ਜਿੱਥੇ ਅਕਾਲੀ ਦਲ ਵੱਲੋਂ ਆਪਣਾ ਵੇਅਰ ਹਾਊਸ ਬਣਾਇਆ ਗਿਆ ਹੈ। ਇੱਥੋਂ ਸੁਖਬੀਰ ਬਾਦਲ ਚਾਰੇ ਦੀਆਂ ਸੌ ਟਰਾਲੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ ਵੱਖ ਹੜ੍ਹ ਪੀੜਤ ਦੇ ਇਲਾਕਿਆਂ ਵਿੱਚ ਰਵਾਨਾ ਕਰਨਗੇ, ਜੋ ਡੰਗਰਾਂ ਦੀ ਖੁਰਾਕ ਲਈ ਹੜ੍ਹ ਪੀੜਤ ਪਸ਼ੂ ਪਾਲਕਾਂ ਨੂੰ ਵੰਡਿਆ ਜਾਏਗਾ। ਵਿਸ਼ੇਸ਼ ਤੌਰ ਤੇ ਗੁਰਦਾਸਪੁਰ ਪਹੁੰਚੇ ਅਕਾਲੀ ਦਲ ਯੂਥ ਦੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਝਿੱਜਰ ਅਤੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲੇ ਦਿਨ ਤੋਂ ਹੀ ਹੜ੍ਹ ਪੀੜਤਾਂ ਲਈ ਰਾਹਤ ਕਾਰਜ ਚਲਾਏ ਜਾ ਰਹੇ ਹਨ। ਕਿਸਾਨਾਂ ਦੇ ਖੇਤ ਪੱਧਰੇ ਕਰਨ ਦੀ ਸੇਵਾ ਅਤੇ ਹੜ੍ਹਾਂ ਦੌਰਾਨ ਨੁਕਸਾਨੇ ਗਏ ਬੰਨ੍ਹ ਪੂਰਨ ਦੀ ਸੇਵਾ ਵੀ ਲਗਾਤਾਰ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ ਅਤੇ ਹੜ੍ਹ ਪੀੜਤ ਇਲਾਕਿਆਂ ਵਿੱਚ ਰਾਹਤ ਸਮੱਗਰੀ ਅਤੇ ਚਾਰਾ ਪਹੁੰਚਾਉਣ ਦੀ ਸੇਵਾ ਵੀ ਲਗਾਤਾਰ ਜਾਰੀ ਹੈ। ਪਰ ਕਿਸੇ ਵੀ ਸੇਵਾ ਨੂੰ ਲੋਕਾਂ ਤੱਕ ਪਹੁੰਚਾ ਕਰਨ ਲਈ ਇਹ ਨਹੀਂ ਵੇਖਿਆ ਜਾਂਦਾ ਕਿ ਸੇਵਾ ਲੈਣ ਵਾਲਾ ਅਕਾਲੀ ਦਲ ਦਾ ਮੈਂਬਰ ਹੈ ਜਾਂ ਨਹੀਂ ਅਤੇ ਨਾ ਹੀ ਕਿਸੇ ਦਾ ਧਰਮ ਵੇਖਿਆ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਇਹ ਸੇਵਾਵਾਂ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ ਹੈ ਅਤੇ ਕੁਝ ਸੇਵਾਵਾਂ ਪਾਰਟੀ ਵੱਲੋਂ ਪਾਰਟੀ ਫੰਡ ਵਿੱਚੋਂ ਕੀਤੀ ਜਾ ਰਹੀਆਂ ਹਨ, ਜਦਕਿ ਕੁਝ ਸੇਵਾਵਾਂ ਸੁਖਬੀਰ ਬਾਦਲ ਨਿੱਜੀ ਤੌਰ ਤੇ ਵੀ ਕਰ ਰਹੇ ਹਨ। ਉਹ ਆਪ ਇਹਨਾਂ ਸੇਵਾਵਾਂ ਦਾ ਨਿਰੀਖਣ ਕਰਦੇ ਹਨ ਅਤੇ ਕੱਲ ਜ਼ਿਲ੍ਹਾ ਗੁਰਦਾਸਪੁਰ ਪਹੁੰਚ ਕੇ ਸੌ ਟਰਾਲੀਆਂ ਨੂੰ ਰਵਾਨਾ ਕਰਨਗੇ।
ਆਪਾਂ ਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਵਿੱਚ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ। ਉਸੇ ਤਰ੍ਹਾਂ ਅੱਜ ਅਸੀਂ ਖੜ੍ਹੇ ਹਾਂ ਮਾਝੇ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ। ਕੱਲ੍ਹ ਨੂੰ ਇੱਥੇ ਡੇਰਾ ਬਾਬਾ ਨਾਨਕ ਹਲਕੇ ਲਈ, ਅੱਗੇ ਭੋਏ ਲਈ ਅਤੇ ਹੋਰ ਵੀ ਦੀਨਾਨਗਰ ਹੋ ਗਿਆ, ਜਿਹੜੇ ਵੱਖ-ਵੱਖ ਹਲਕੇ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਪਠਾਨਕੋਟ ਦੇ ਜ਼ਿਲ੍ਹੇ ਦੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ। ਕੱਲ੍ਹ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇੱਥੇ ਡੇਰਾ ਬਾਬਾ ਨਾਨਕ ਤੋਂ, ਕਿਉਂਕਿ ਇੱਥੇ ਡੰਪ ਕੀਤਾ ਗਿਆ ਸਾਰਾ ਪਸ਼ੂਆਂ ਦਾ ਚਾਰਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਕਈ ਸੈਂਕੜੇ ਜਿਹੜੇ ਨੇ ਉਹ ਟਰੱਕ ਇੱਥੇ ਜਿਹੜੇ ਨੇ ਉਹ ਇੱਥੇ ਲਿਆ ਕੇ ਡੰਪ ਕੀਤੇ ਗਏ ਨੇ। ਕੱਲ੍ਹ ਨੂੰ ਕਿਉਂਕਿ ਅੱਗੇ ਰਸਤੇ ਟੁੱਟੇ ਹੋਏ ਨੇ ਸਾਰੇ ਹਲਕਿਆਂ ਦੇ ਵਿੱਚ, ਸੜਕਾਂ ਖਰਾਬ ਨੇ, ਅੱਗੇ ਵੱਡੇ ਟਰੱਕ ਜਾ ਨਹੀਂ ਸਕਦੇ ਸੀ। ਕੱਲ੍ਹ ਨੂੰ ਹੁਣ ਪਿੰਡ ਪਿੰਡ ਤੋਂ ਤੁਸੀਂ ਦੇਖਦੇ ਦੇਖ ਰਹੇ ਹੋ ਕਿ ਟਰਾਲੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਕੱਲ੍ਹ ਨੂੰ ਸੈਂਕੜੇ ਹੀ ਟਰਾਲੀਆਂ ਜਿਹੜੀਆਂ ਉਹ ਇੱਥੋਂ ਭਰ ਕੇ, ਕਿਉਂਕਿ ਸਾਰੀ ਰਾਤ ਇਹ ਜਿਹੜੀਆਂ ਟਰਾਲੀਆਂ ਦੇ ਵਿੱਚ ਚਾਰਾ ਭਰਿਆ ਜਾਣਾ, ਲਗਾਤਾਰ ਸਵੇਰ ਤੋਂ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ। ਕੱਲ੍ਹ ਨੂੰ ਇਹ ਸੈਂਕੜੇ ਹੀ ਟਰਾਲੀਆਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੋਂ ਰਵਾਨਾ ਕਰਨਗੇ, ਜਿਹੜੀਆਂ ਡੇਰਾ ਬਾਬਾ ਨਾਨਕ, ਦੀਨਾਨਗਰ, ਅੱਗੇ ਭੋਆ, ਵੱਖ-ਵੱਖ ਜਿਹੜੇ ਵੀ ਇਹ ਗੁਰਦਾਸਪੁਰ, ਪਠਾਨਕੋਟ ਜ਼ਿਲ੍ਹੇ ਦੇ ਹਲਕੇ ਨੇ ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉਹਨਾਂ ਵਿੱਚ ਪਸ਼ੂਆਂ ਦਾ ਚਾਰਾ ਜਿਹੜਾ ਸੈਂਕੜੇ ਹੀ ਟਰਾਲੀਆਂ ਕੱਲ੍ਹ ਨੂੰ ਭੇਜੇ ਜਾਣੇ ਨੇ। ਅੱਜ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹਲਕਿਆਂ ਲਈ ਜਿਹੜਾ ਚਾਰਾ ਉੱਥੇ ਟਰਾਲੀਆਂ ਰਵਾਨਾ ਕੀਤੀਆਂ ਨੇ। ਕੱਲ੍ਹ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਹਲਕੇ ਨੇ, ਮਤਲਬ ਤੇ ਪਠਾਨਕੋਟ ਜ਼ਿਲ੍ਹੇ ਦੇ ਹਲਕੇ ਨੇ, ਉਹਨਾਂ ਲਈ ਪਸ਼ੂਆਂ ਦਾ ਚਾਰਾ ਜਿਹੜਾ ਉਹ ਭੇਜਿਆ ਜਾਣਾ। ਨਾਲ ਹੀ ਜਿਹੜੀਆਂ ਪਿੰਡਾਂ ਦੇ ਵਿੱਚ ਕਿਉਂਕਿ ਮੱਛਰ ਵੀ ਹੋ ਗਿਆ, ਬਿਮਾਰੀਆਂ ਦਾ ਜਿਹੜਾ ਖਤਰਾ ਵਧਿਆ ਹੋਇਆ, ਉਹਦੇ ਨਾਲ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ ਉਹ ਵੀ ਇੱਥੋਂ ਜਿਹੜੀਆਂ ਯੂਥ ਅਕਾਲੀ ਦਲ ਦੀਆਂ ਟੀਮਾਂ ਨੂੰ ਵੱਖੋ ਵੱਖ ਹਲਕੇ ਦਿੱਤੀਆਂ ਜਾਣੀਆਂ ਨੇ, ਤਾਂ ਕਿ ਉਹ ਪਿੰਡ ਪਿੰਡ ਜਾ ਕੇ ਜਿਹੜੀ ਸੇਵਾ ਉਹ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਕਰ ਸਕਣ। ਕੋ ਸਿੱਧਾ ਦੇਣ ਜੀ, ਪੁੱਠਾ ਦੇਣ, ਦੇਣ ਤਾਂ ਸਹੀ, ਕੁਝ ਐਲਾਨ ਹੀ ਐਲਾਨ ਹੋਈ ਜਾਂਦੇ ਨੇ। ਭਾਵੇਂ ਕੇਂਦਰ ਸਰਕਾਰ ਆ, ਉਹਦਾ ਵੀ ਐਲਾਨ ਹੀ ਹੈ। ਪੰਜਾਬ ਸਰਕਾਰ ਤਾਂ ਇੰਨੀ ਬੇਸ਼ਰਮੀ ਤੇ ਉਤਰ ਆਈ ਆ ਕਿ ਸਮਝ ਨਹੀਂ ਆ ਰਹੀ, ਬਾਰਾਂ ਹਜ਼ਾਰ ਕਰੋੜ ਤਾਂ ਪਹਿਲਾਂ ਖਾਈ ਫਿਰਦੇ ਨੇ, ਉਹ ਸਮਝ ਨਹੀਂ ਰਿਹਾ, ਲੱਭ ਹੀ ਨਹੀਂ ਰਿਹਾ। ਕੋਈ ਮੰਤਰੀ ਕਹਿੰਦਾ ਕਿ ਹੈਗਾ, ਕੋਈ ਕਹਿੰਦਾ ਹੈ ਨਹੀਂ, ਉਹ ਗਿਆ ਕਿੱਥੇ, ਕਿੱਥੇ ਲਾ ਲਿਆ। ਜਦੋਂ ਕਿ ਉਹ ਇੱਦਾਂ ਦੀਆਂ ਜਿਹੜੀਆਂ ਕੁਦਰਤੀ ਮਾਰਾਂ ਨੇ ਉਹਨਾਂ ਲਈ ਜਿਹੜਾ ਉਹ ਸਟੇਟ ਕੋਲ ਫੰਡ ਹੁੰਦਾ। ਜਦੋਂ ਕੋਈ ਕੁਦਰਤ ਦੀਆਂ ਇੱਦਾਂ ਵੱਡੀਆਂ ਮਾਰਾਂ ਪੈਂਦੀਆਂ ਨੇ, ਲੋਕਾਂ ਦੀ ਭਲਾਈ ਲਈ, ਲੋਕਾਂ ਦੇ ਦੇ ਨੁਕਸਾਨ ਦੀ ਭਰਪਾਈ ਲਈ ਉਹ ਪੈਸਾ ਖਰਚਿਆ ਜਾਂਦਾ। ਪਰ ਇੱਥੇ ਸਮਝ ਨਹੀਂ ਆਉਂਦਾ ਕੁਛ, ਇੱਥੇ ਤਾਂ ਗੱਲਾਂ ਨੇ, ਚੁਟਕਲੇ ਨੇ, ਦੂਸ਼ਣਬਾਜ਼ੀ ਆ। ਮਤਲਬ ਕੇਂਦਰ ਸਰਕਾਰ ਪੰਜਾਬ ਨੂੰ ਕਹੀ ਜਾਂਦੀ ਹੈ, ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਕੇਂਦਰ ਨੂੰ ਕਹੀ ਜਾਂਦੇ ਨੇ, ਪਰ ਮੁੱਖ ਦੀ ਗੱਲ ਇਹ ਹੈ ਵੀ ਇਹ ਗੱਲਾਂ ਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਤੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਣਾ ਫਰਜ਼ ਸਮਝਦੇ ਹੋਏ, ਭਾਵੇਂ ਕਿ ਉਹ ਸਰਕਾਰ ਵਿੱਚ ਨਹੀਂ, ਪਰ ਇੱਕ ਸਰਕਾਰ ਦੀ ਤਰ੍ਹਾਂ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵਾਹਿਗੁਰੂ ਆਪ ਅੰਗ ਸੰਗ ਸਹਾਈ ਹੋ ਕੇ ਸ਼੍ਰੋਮਣੀ ਅਕਾਲੀ ਦਲ ਸਮੁੱਚੀ ਪਾਰਟੀ ਵਰਕਰਾਂ ਤੇ ਲੀਡਰਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਇੱਕ ਜਿਹੜੀ ਸੇਵਾ ਉਹ ਕਰਵਾ ਰਿਹਾ, ਤੇ ਗੁਰੂ ਕਿਰਪਾ ਕਰੇ ਸੇਵਾ ਜਿਹੜੀ ਨਿਰੰਤਰ ਜਾਰੀ ਰਹਿਣੀ ਹੈ। ਮੈਂ ਕਿਹਾ ਜੀ ਹੰਡਰਡ ਪਰਸੈਂਟ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਟੋਟਲੀ ਨਲਾਇਕੀ ਆ। ਪਹਿਲਾਂ ਕਿੰਨੇ ਸੌ ਕਰੋੜ ਆ ਜਿਹੜਾ ਉਹ ਸਫਾਈਆਂ ਦਾ ਗੈਪ ਹੋਇਆ ਫਿਰਦਾ, ਸਫਾਈ ਹੋਈ ਨਹੀਂ, ਕਾਗਜ਼ਾਂ 'ਚ ਹੋਈ ਫਿਰਦੀ ਆ। ਉਹ ਤੋਂ ਬਾਅਦ ਪਾਣੀ ਹੈ ਕਿ ਪਾਣੀ ਤੁਸੀਂ ਪਹਿਲਾਂ ਟਾਈਮ ਸਿਰ ਰਹਿੰਦੇ ਹੋਏ ਮੀਟਿੰਗਾਂ ਕਿਉਂ ਨਹੀਂ ਕੀਤੀਆਂ, ਉਹ ਟਾਈਮ ਸਿਰ ਰਹਿੰਦੇ ਛੱਡਿਆ ਕਿਉਂ ਨਹੀਂ? ਇਹ ਕੋਈ ਕੁਦਰਤੀ ਆਫਤ ਨਹੀਂ, ਇਹ ਪਚਾਨਵੇਂ ਪਰਸੈਂਟ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਸਰਕਾਰਾਂ ਦੀ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਨੁਕਸਾਨ ਹੋਇਆ ਪੰਜਾਬ ਦਾ।